ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੇ ਬਹੱਤਰ ਘੰਟੇ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਚੈਨਲ Weather by Saminder ਤੇ, ਕਿਉਂਕਿ ਇੱਕ ਤੋਂ ਬਾਅਦ ਇੱਕ ਬੱਦਲੀ ਦੇ ਮੀਂਹ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਹੇ ਨੇ। ਲਗਾਤਾਰ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਬਣਿਆ ਹੋਇਆ ਹੈ, ਜਿਸ ਦੇ ਨਾਲ ਲਗਾਤਾਰ ਹਲਚਲ ਪੰਜਾਬ ਦੇ ਵਿੱਚ ਬਣੀ ਹੋਈ ਹੈ ਕਿ ਕੀ ਮੀਂਹ ਦੀ ਸੰਭਾਵਨਾ ਬਣੇਗੀ। ਅਗਲੇ ਬਹੱਤਰ ਘੰਟੇ ਦਾ ਮੌਸਮ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਬੱਦਲਵਾਈ ਹੈ, ਧੁੱਪ ਹੈ ਜਾਂ ਫਿਰ ਕਿਣਮਣ ਕਣੀ ਦਾ ਮਾਹੌਲ ਹੈ, ਤਾਂ ਕਮੈਂਟ ਕਰਕੇ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਗੱਲ ਕਰਾਂਗੇ ਤੀਹ ਤਰੀਕ ਤੋਂ ਲੈ ਕੇ ਇੱਕ ਦੋ ਤਰੀਕ ਫਰਵਰੀ ਮਹੀਨੇ ਦੇ ਮੌਸਮ ਦੀ, ਤਾਂ ਆਉਂਦੇ ਬਹੱਤਰ ਘੰਟੇ ਲਗਾਤਾਰ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਬਰਕਰਾਰ ਰਹਿਣਗੇ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਬੱਦਲੀ ਸਿਸਟਮ ਨੇ ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਹੋ ਸਕਦੀ ਹੈ, ਕਿਣਮਣ ਕਣੀ ਦਾ ਮਾਹੌਲ ਵੀ ਬਰਕਰਾਰ ਰਹੇਗਾ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਬੱਦਲੀ ਸਿਸਟਮ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਬਣ ਰਹੀ ਹੈ ਕਿ ਪੰਜਾਬ ਦੇ ਵਿੱਚ ਠੰਡ ਦੇ ਹਾਲਾਤ ਦੁਬਾਰਾ ਤੋਂ ਬਣ ਸਕਦੇ ਨੇ। ਅਠਾਰਾਂ ਡਿਗਰੀ ਤੱਕ ਤਾਪਮਾਨ ਆ ਜਾਵੇਗਾ, ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਵੱਧਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਇਹ ਬੱਦਲੀ ਸਿਸਟਮ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਦਿਨ ਦੇ ਸਮੇਂ ਤਾਪਮਾਨ ਵਧਾ ਸਕਦੇ ਨੇ, ਗਰਮੈਸ਼ ਦਾ ਮਾਹੌਲ ਕਰ ਸਕਦੇ ਨੇ, ਪਰ ਸੂਰਜ ਦੀ ਤਪਸ਼ ਘਟਣ ਦੇ ਕਾਰਨ ਥੋੜ੍ਹੇ ਬਹੁਤੇ ਆਪਾਂ ਨੂੰ ਤਾਪਮਾਨ ਗਿਰਦੇ ਹੋਏ ਦਿਖਾਈ ਦੇਣਗੇ, ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਇੱਕ ਤਰੀਕ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਇਸੇ ਇਸੇ ਤਰੀਕੇ ਨਾਲ ਬਣਿਆ ਰਹੇਗਾ। ਤੀਹ ਤਰੀਕ ਨੂੰ ਹਾਲਾਤ ਘੱਟ ਨੇ ਮੀਂਹ ਦੇ, ਬੂੰਦਾਬਾਂਦੀ ਦੇ, ਪਰ ਇਕੱਤੀ ਤਰੀਕ ਨੂੰ ਪੰਜਾਬ ਦੇ ਉੱਤਰੀ ਭਾਗ ਅਤੇ ਪੂਰਬੀ ਪੱਛਮੀ ਭਾਗ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਖਾਸ ਤੌਰ ਤੇ ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਦਾ ਇਲਾਕਾ, ਇਹਦੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦੇਖਣ ਨੂੰ ਮਿਲ ਸਕਦੀ ਹੈ ਇਕੱਤੀ ਤਰੀਕ ਨੂੰ। ਤੀਹ ਤਰੀਕ ਦਾ ਮੌਸਮ ਓਵਰਆਲ ਠੀਕ ਹੈ ਅਤੇ ਪਹਿਲੀ ਤਰੀਕ ਨੂੰ ਵੀ ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਲਗਾਤਾਰ ਬੱਦਲਵਾਈ ਆਉਂਦੀ ਜਾਂਦੀ ਰਹੇਗੀ, ਕਿਣਮਣ ਕਣੀ ਤੇ ਬੂੰਦਾਬਾਂਦੀ ਦੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਕੋਈ ਮੀਂਹ ਦੀ ਭਾਰੀ ਸੰਭਾਵਨਾ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕਰੀਏ ਪੰਜਾਬ ਦੇ ਵਿੱਚ ਤਗੜੇ ਮੀਂਹ ਦੀ ਤਾਂ ਚਾਰ, ਪੰਜ, ਛੇ ਤਰੀਕ ਨੂੰ ਦੁਬਾਰਾ ਤੋਂ ਮੀਂਹ ਦਾ ਸਪੈਲ ਬਣਦਾ ਹੋਇਆ ਦਿਖਾਈ ਦੇ ਰਿਹਾ, ਪਰ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਅਗਲੇ ਬਹੱਤਰ ਘੰਟੇ ਲਗਾਤਾਰ ਮੌਸਮ ਇਸੇ ਤਰੀਕੇ ਨਾਲ ਬਦਲਦਾ ਰਹੇਗਾ, ਹਲਕੇ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਬਣੀ ਰਹੇਗੀ। ਬਾਕੀ ਇਸ ਦੇ ਬਾਰੇ ਕੋਈ ਵੀ ਨਵੀਂ ਅਪਡੇਟ ਹੋਵੇਗੀ, ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather by Saminder ਤੇ। ਵੀਡੀਓ ਜਿੱਥੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ, ਆਪਣੇ ਇਲਾਕੇ ਦਾ ਮੌਸਮ ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਰਹੋ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।